ਕਿ ਇਹ ਪੰਚੂਨ ਚ ਦਾਲਣਾ ਹੈ। ਹੁਣ ਉਸ ਦਾ ਕੀ ਹੱਲ ਜਾਨਾ ਕਰੇ? ਇੱਕ ਪੂਰੇ ਹਮੇ ਜੀ ਸਾਰੀ ਹਵਾ ਦੇਦਾ ਰਹਿੰਦਾ ਹੈ। ਸਰਦਰ ਸੇ ਤਾਂ ਕੁੱਝ ਨਹੀਂ ਕਰਦੇ। ਔਰ ਇੱਕ ਪੀਸ ਮੈਂ ਤਾਂ ਰੁਕਾਉਂਗੀ ਕਿ ਨਾਲ ਵੀ ਦਾਲ। ਅਗਲੇ ਅਗਲੇ ਜਾ ਕੇ ਇਹ ਸਾਰੇ ਜੜਨੇ ਗੱਲਾਂ ਬਾਤਾਂ ਚ ਨਾ ਰਹੀਏ। ਜਿਵੇਂ ਅਸੀਂ ਕਿਸੇ ਲਈ ਵੀ ਕੋਈ ਚੀਜ਼ ਪ੍ਰਮੋਟ ਕਰਦੇ ਆ ਅਵੇਰਨੈਸ ਕ੍ਰੀਏਟ ਕਰਦੇ ਆ ਸਾਰਿਆਂ ਦਾ ਟਾਈਮ ਲੱਗਦਾ ਹੈ, ਸਮਾਂ ਲੱਗਦਾ ਹੈ। ਨਾਲ ਉਹ ਬੋਰਡ ਵੇਖੋ ਜੀ, ਇਹ ਗਰੁੱਪ ਸੌ ਸੁੱਕੇ ਉਹਦੇ ਵਿੱਚ ਇਹ ਦੀ ਸਿੱਖਿਆ ਦੇ ਰਹਿਆਂ ਤੇ ਇੱਥੇ ਅਸੀਂ ਇਹ ਪੇੜ ਕੱਟ ਰਹੇ ਹਾਂ ਇਹ ਇੱਕ ਲਾਈਵ ਐਗਜ਼ਾਮਪਲ ਹੈ ਔਰ ਇਹ ਬਿਲਕੁਲ ਗਲਤ ਚੀਜ਼ ਹੈ ਇਹ ਨੂੰ ਬਤਾ ਸਕਦੀ ਹਾਂ ਚਲ ਹਾਂਜੀ ਮੈਡਮ ਆਪਕੋ ਕਿਹੜੇ ਤਰ੍ਹਾਂ ਕੋਈ ਕਾਰਵਾਈ ਕੀਤੀ ਗਈ ਹੈ ਨਾ ਬਣ ਸੀ ਹਾਂਜੀ ਇਹ ਮੈਨੂੰ ਫੋਨ ਆਇਆ ਸੀਗਾ ਕਿ ਰਾਣੀ ਕਾ ਬਾਗ ਜਿਹੜਾ ਏਰੀਆ ਹੈ ਉੱਥੇ ਹਾਊਸਿੰਗ ਲਾਈਨ ਨੂੰ ਕਵਰ ਕਰਕੇ ਤੇ ਸ਼ਰਾਬ ਦਾ ਠੇਕਾ ਖੋਲ੍ਹਿਆ ਜਾ ਰਿਹਾ ਹੈ ਤੇ ਇਹਦੇ ਨਾਲ ਦੇ ਨਾਲ ਇਹ ਵੀ ਕੰਪਲੇਂਟ ਸੀਗੀ ਕਿ 50 60 ਸਾਲ ਪੁਰਾਣਾ ਇੱਕ ਰੁੱਖ ਸੀਗਾ ਇੱਥੇ ਲੱਗਾ ਹੋਇਆ ਤੇ ਉਹਨੂੰ ਵੀ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ ਕਿਸੇ ਦੀ ਨੋਲਿਜ ਚ ਲਿਆਏ ਰਾਤ ਨੂੰ ਪਹਿਲੇ ਉਹ ਕੱਟ ਦਿੱਤਾ ਗਿਆ ਔਰ ਰਾਤੋਂ ਰਾਤ ਇੱਥੇ ਉਸਾਰੀ ਕਰਕੇ ਨਜਾਇਜ਼ ਇੱਕ ਸ਼ਰਾਬ ਦਾ ਠੇਕਾ ਖੋਲਿਆ ਗਿਆ ਦੇਖੋ ਜੇ ਠੇਕਾ ਖੋਲਿਆ ਗਿਆ ਤੇ ਕੀ ਇਹਦੀ ਪਰਮਿਸ਼ਨ ਲਈ ਗਈ ਹੈ ਜੇ ਪਰਮਿਸ਼ਨ ਨਹੀਂ ਲਈ ਗਈ ਤੇ ਕਿਹਦੀ ਸ਼ੈਤ ਇਹ ਠੇਕਾ ਖੋਲਿਆ ਜਾ ਰਿਹਾ ਕਿਹੜੇ ਲਾਜ਼ ਨੂੰ ਬਾਈਪਾਸ ਕਰਕੇ ਇਹੋ ਜਿਹੇ ਜਿਹੜੇ ਗੈਰ ਕਾਨੂੰਨੀ ਕੰਮ ਹੋ ਰਹੇ ਆ ਔਰ ਇਹ ਜਿਸ ਤਰ੍ਹਾਂ ਹੀ ਮੇਰੀ ਨਜ਼ਰ ਦੇ ਵਿੱਚ ਚੀਜ਼ ਆਈ ਮੈਂ ਉਸੇ ਵੇਲੇ ਇੱਥੇ ਪਹੁੰਚੀ ਆ ਇੱਥੇ ਆ ਕੇ ਜਿਹੜੇ ਇੱਥੇ ਦੋ ਬੰਦੇ ਬੈਠੇ ਸੀਗੇ ਉਹਨਾਂ ਨੂੰ ਅਸੀਂ ਕਿਹਾ ਕਿ ਆਪਣੇ ਜਿਹੜੇ ਇੱਥੋਂ ਦੇ ਓਨਰ ਆ ਉਹਨਾਂ ਨੂੰ ਬੁਲਾਇਆ ਜਾਵੇ ਸਭ ਤੋਂ ਪਹਿਲਾਂ ਤੇ ਸਾਨੂੰ ਉਹ ਆਪਣੇ ਇੱਕ ਸਾਈਜ਼ ਦੇ ਲਾਇਸੈਂਸ ਦਿਖਾਉਣ ਜਿਹੜੇ ਉਹਨਾਂ ਕੋਲ ਹੈਗੇ ਆ ਕਿ ਉਹਨਾਂ ਨੂੰ ਪਰਮਿਸ਼ਨ ਮਿਲੀ ਹੋਈ ਆ ਇਸ ਜਗ੍ਹਾ ਤੇ ਠੇਕਾ ਖੋਲਣ ਦੀ ਸੈਕੰਡਲੀ ਕਾਰਪੋਰੇਸ਼ਨ ਤੋਂ ਜਿਹੜੇ ਅਫਸਰਾਂ ਤੋਂ ਇਹਨਾਂ ਨੇ ਪਰਮਿਸ਼ਨਸ ਲਈਆਂ ਵਾ ਉਹ ਅਫਸਰ ਜ਼ਵਾਬਦੇ ਨੇ ਉਹ ਦਿਖਾਉਣ ਸਾਨੂੰ ਪਰਮਿਸ਼ਨਸ ਕਿ ਉਹਨਾਂ ਨੇ ਪਰਮਿਸ਼ਨ ਦਿੱਤੀ ਆ ਕਿ ਉਹ ਇੱਥੇ ਖੋਲ ਸਕਣ a ਵਾਲਾ ਠੇਕਾ ਮੈਨੂੰ ਜਿੰਨਾ ਨਾਲ ਗੱਲ ਹੋਈ ਹੈ ਸਟੇਟ ਅਫਸਰ ਦੇ ਨਾਲ ਉਹਨਾਂ ਨੇ ਕਿਹਾ ਜੀ ਇਹ ਐਮਟੀਪੀ ਵਿਭਾਗ ਦਾ ਕੰਮ ਹੈ ਮੈਂ ਮਿਹਰਬਾਨ ਸਿੰਘ ਐਮਟੀਪੀ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਜੀ ਮੇਰੇ ਕੋ ਕੋਈ ਪਰਮਿਸ਼ਨ ਹਜੇ ਤੱਕ ਨਹੀਂ ਲਈ ਗਈ ਜੇ ਲਈ ਨਹੀਂ ਗਈ ਤੇ ਫਿਰ ਸਾਡੇ ਅਫਸਰ ਸਾਹਿਬਾਨ ਕਿਤਕੀ ਦੀ ਡਿਊਟੀ ਕਰ ਰਹੇ ਆ ਸੁੱਤੇ ਕਿ ਹੋਏ ਆ ਵੈਸੇ ਤੇ ਅਸੀਂ ਕੋਈ ਰੇੜੀ ਲੱਗਦੀ ਆ ਕੋਈ ਛੋਟਾ ਜਿਹਾ ਸਬਜ਼ੀ ਵਾਲਾ ਕੋਖਾ ਲੱਗਦਾ ਆ ਆਪਾਂ ਪਹੁੰਚ ਜੰਨੇ ਆ ਉੱਥੇ ਤੇ ਅੱਜ ਕਿਦੀ ਕਿਦੀ ਸ਼ੈ ਤੇ ਆਪਾਂ ਆ ਨਹੀਂ ਰਹੇ ਇੱਥੇ ਕਿਉਂ ਇਹ ਗੈਰ ਕਾਨੂੰਨੀ ਕੰਮ ਕੀਤੇ ਜਾ ਰਹੇ ਆ ਇਸ ਕਰਕੇ ਜੇ ਇਹਦੀ ਪੂਰੀ ਤਸੱਲੀ ਯੋਗ ਕਾਰਵਾਈ ਕੀਤੀ ਜਾਏ ਇਹਦੀ ਚੈਕਿੰਗ ਕੀਤੀ ਜਾਵੇ ਔਰ ਮੈਂ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਖੁਦ ਲਿਖ ਕੇ ਭੇਜੂੰਗੀ ਬਾਈ ਨੇਮ ਲਿਖ ਕੇ ਭੇਜੂੰਗੀ ਜੇ ਇਹਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ ਔਰ ਜੇ ਇਹਨਾਂ ਕੋ ਸਾਰੀਆਂ ਪਰਮਿਸ਼ਨਸ ਆ ਸਾਰਾ ਕੁਝ ਇਹਨਾਂ ਦਾ ਕਲੀਅਰ ਆ ਤੇ ਕੋਈ ਪ੍ਰੋਬਲਮ ਨਹੀਂ ਇਹ ਆਪਣਾ ਕੰਮ ਕਰਨ ਪਰ ਇਸ ਤਰ੍ਹਾਂ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਪਾਸੇ ਅਸੀਂ ਯੁੱਧ ਨਸ਼ਿਆ ਵਿਰੁੱਧ ਕਰ ਰਹੇ ਆ ਤੇ ਇੱਕ ਪਾਸੇ ਅਸੀਂ ਨਜਾਇਜ਼ ਇਹ ਕੰਮ ਕਰ ਰਹੇ ਆ ਜਿਹੜਾ ਮਰਜ਼ੀ ਜਦੋਂ ਮਰਜ਼ੀ ਖੋਖੇ ਖੋਲ ਕੇ ਹੁਣ ਸ਼ਰਾਬ ਇੱਥੇ ਵਿਕਣੀ ਸ਼ੁਰੂ ਹੋ ਜੇਗੀ ਮਤਲਬ ਇਹ ਇਹ ਹਾਊਸਿੰਗ ਲਾਈਨ ਦੀਆਂ ਤਾਂ ਜੀਆਂ ਉਡਾ ਦੋ ਠੇਕੇ ਵਾਲੇ ਜਾਂਦਾ ਜੋ ਮਨ ਮਰਜ਼ੀ ਆ ਉਹ ਕਰੰਟ ਮਤਲਬ ਇਹੋ ਜਿਹੇ ਹਾਲਾਤ ਆ ਗਏ ਆ ਕਿ ਇੱਕ ਪਾਸੇ ਕੈਂਪੇਨ ਸਾਡੀ ਇਹ ਆ ਔਰ ਮੈਨੂੰ ਪਤਾ ਕਿ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਬਿਲਕੁਲ ਸਖਤ ਐਕਸ਼ਨ ਲਾਊਗੀ ਇਹਦੇ ਖਿਲਾਫ ਤੇ ਜਿਹੜੇ ਵੀ ਲੋਕ ਹੈਗੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਨੂੰ ਵਿਸ਼ਵਾਸ ਆ ਆਪਣੀ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਮੇਰੀ ਉੱਪਰ ਸੀਨੀਅਰ ਲੀਡਰਸ਼ਿਪ ਬੈਠੀ ਹੋਈ ਆ ਉਹਨਾਂ ਦਾ ਪੂਰਾ ਧਿਆਨ ਮੈਂ ਦਿਵਾਉਣਾ ਚਾਹੂੰਗੀ ਕਿ ਕਾਈਂਡਲੀ ਤੁਸੀਂ نیچے ਗਰਾਉਂਡ ਲੈਵਲ ਤੇ ਜਿਹੜੇ ਵੀ ਲੋਕਾਂ ਦੀ ਮਿੱਲੀ ਭੁਗਤ ਨੇ ਕੰਮ ਹੋ ਰਿਹਾ ਜਿਨ੍ਹਾਂ ਦੇ ਸ਼ੈਲਟਰ ਜੇ ਕੰਮ ਹੋ ਰਿਹਾ ਕਾਈਂਡਲੀ ਤੁਸੀਂ ਉਹਨੂੰ ਦੇਖੋ ਔਰ ਇਸ ਕੰਮ ਨੂੰ ਇਹਨਾਂ ਦੀਆਂ ਪਰਮਿਸ਼ਨਸ ਚੈੱਕ ਕੀਤੀਆਂ ਜਾਣ ਤੇ ਇਸ ਕੰਮ ਨੂੰ ਜਲਦੀ ਤੋਂ ਜਲਦੀ ਰੁਕਵਾਇਆ ਜਾਵੇ ਨਾਲ ਦੇ ਨਾਲ ਇੱਕ ਪਾਸੇ ਅਸੀਂ ਨਸ਼ਿਆਂ ਦੇ ਵਿਰੁੱਧ ਲੜ ਰਹੇ ਹਾਂ ਦੂਸਰੇ ਪਾਸੇ ਸਾਡੇ ਸਾਰੇ ਭੈਣ ਭਰਾ ਇੰਨੇ ਐਨਜੀਓ ਵਾਲੇ ਵੀਰ ਭੈਣਾ ਉਹ এনਵਾਇਰਨਮੈਂਟ ਤੇ ਆਪਣਾ ਦਿਨ ਰਾਤ ਇੱਕ ਕੀਤਾ ਹੋਇਆ ਪੇੜ ਪੌਦੇ ਲਗਵਾ ਰਹੇ ਆ ਜਾ ਕੇ ਆਪਣੇ ਕੰਮ ਕੰਮਾਂ 'ਚੋਂ ਸਮੇਂ ਕੱਢ ਕੇ ਤੇ ਤੀਜੇ ਪਾਸੇ ਅਸੀਂ ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਹੀ ਨਹੀਂ ਹੈਗੀ 60 ਸਾਲ ਪੁਰਾਣਾ ਰੁੱਖ ਕੱਟ ਦਿੱਤਾ ਗਿਆ ਤੇ ਦੇਖੋ ਇਹ ਚੀਜ਼ਾਂ ਮੇਰੇ ਨੌਲੇਜ 'ਚ ਜੇ ਆਉਣ ਗਿਆ ਤੇ ਇਨਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਮੈਨੂੰ ਯਕੀਨ ਆ ਆਪਣੇ ਸੀਨੀਅਰ ਲੀਡਰਸ਼ਿਪ ਤੇ ਪਗਵਾਨ ਆਪਣੇ ਸੀਐਮ ਪਗਵੰਤ ਮਾਨ ਜੀ ਦੀ ਲੀਡਰਸ਼ਿਪ ਤੇ ਯਕੀਨ ਆ ਕਿ ਉਹਨਾਂ ਦੇ ਧਿਆਨ 'ਚ ਇਹ ਚੀਜ਼ ਆਊਗੀ ਔਰ ਇਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ ਹਾਂ ਤੇ ਹੋਰ ਵੀ ਕ ਇਹੋ ਜਿਹੇ ਨਜਾਇਜ਼ ਬਣਾਉਣਾ ਤਾਂ ਵੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕੀਤੀ ਜਾਊਗੀ ਸ਼ੁਰੂਆਤ ਜੀ ਅਜਿੱਥੋਂ ਕਰਨੀ ਆ ਪਰ ਇਦਾਂ ਖੁੱਲੇ ਆਮ ਖੋਖੇ ਪਾਪਾ ਕੇ ਨਸ਼ੇ ਇਦਾਂ ਦੇ ਇਦਾਂ ਵਿਕਣਗੇ ਨਹੀਂ ਪਰਮਿਸ਼ਨ ਲੈ ਕੇ ਦੇਖੋ ਕੰਮ ਕਰਨਾ ਕੰਮ ਕਰਨ ਕੰਮ ਕਰਨ ਦੀ ਕੋਈ ਰੋਕ ਨਹੀਂ ਆ ਕੰਮ ਕਰਨ ਤੇ ਕੋਈ ਕਿਸੇ ਦੀ ਵਿਰੋਧਤਾ ਨਹੀਂ ਆ ਪਰ ਆਪਣੇ ਲਾਜ਼ ਦੇ ਅਕੋਰਡਿੰਗਲੀ ਕੰਮ ਕੀਤਾ ਜਾਵੇ ਇਸ ਤਰ੍ਹਾਂ ਨਹੀਂ ਇਹ ਧੱਕੇਸ਼ਾਹੀ ਨਹੀਂ ਚੱਲੂਗੀ ਇਹ ਇਦਾਂ ਕਿਸੇ ਦੇ ਵੀ ਸ਼ੈਲਟਰ ਦੇ ਵਿੱਚ ਆ ਕੇ ਇਹ ਅਫਸਰਾਂ ਦੁਆਰਾ ਜੋ ਜਾਂ ਕਿਸੇ ਦੇ ਵੀ ਦੁਆਰਾ ਇਹ ਜੇ ਕੰਮ ਗੈਰ ਕਾਨੂੰਨੀ ਆ ਤੇ ਉਹ ਸਜ਼ਾ ਦੇ ਹੱਕਦਾਰ ਆ ਹੁਣ ਠੇਕੇ ਵਾਲਿਆਂ ਨੇ ਕੋਈ ਕਾਗਜ਼ ਦਿਖਾਏ ਬਿਲਕੁਲ ਨਹੀਂ ਦਿਖਾਇਆ 1 ਘੰਟੇ ਤੋਂ 1 ਘੰਟੇ ਤੋਂ ਅਸੀਂ ਇੱਥੇ ਖੜੇ ਆ ਉਹਨਾਂ ਨੂੰ ਪੂਰਾ ਟਾਈਮ ਦਿੱਤਾ ਗਿਆ ਕਿ ਤੁਸੀਂ ਕਾਈਂਡਲੀ ਆਪਣੇ ओनर्स ਨੂੰ ਬੁਲਾਓ ਸਾਨੂੰ ਆਪਣੀਆਂ ਪਰਮਿਸ਼ਨ ਲੈਟਰਸ ਦਿਖਾਓ ਪਰ ਕੁਝ ਵੀ ਨਹੀਂ ਵਿਖਾਇਆ ਗਿਆ ਅੱਜ ਅਸੀਂ ਇਹਨਾਂ ਨੂੰ ਇਹ ਤੁਹਾਡੇ ਮਾਧਿਅਮ ਨਾਲ ਇੱਕ ਸਰਕਾਰ ਨੂੰ ਵੀ ਆਪਣੀ ਕਾਰਪੋਰੇਸ਼ਨ ਦੇ ਆਫੀਸਰਸ ਨੂੰ ਵੀ ਸਭ ਦੇ ਧਿਆਨ ਵਿੱਚ ਸਾਰੇ ਐਮ ਐਲ ਏ ਸਾਹਿਬਾਂ ਦੇ ਤੇ ਅੰਦੇ ਵਿੱਚ ਇਹ ਮੈਂ ਚੀਜ਼ ਲੈ ਆਈਆਂ ਤੇ ਮੈਨੂੰ ਉਮੀਦ ਹੈ ਕਿ ਜਲਦੀ ਤੋਂ ਜਲਦੀ ਇਹਦੇ ਤੇ ਕਾਰਵਾਈ ਹੋਊਗੀ ਹੋਰ ਵੀ ਕਾਰਵਾਈ ਕੀਤੀ ਜਾਏਗੀ ਇਸੇ ਇੱਥੇ ਅੱਜ ਦੇਖੋ ਇੱਕ ਕੰਪਲੇਂਟ ਮਿਲੀ ਆ ਇਹ ਸਾਰੇ ਸ਼ਹਿਰ ਵਾਸੀਆਂ ਦੀ ਨਜ਼ਰ 'ਚ ਗੱਲ ਆ ਗਈ ਆ ਇਹ ਲੀਡਰਸ਼ਿਪ ਦੀ ਨਜ਼ਰ ਵਿੱਚ ਗੱਲ ਆ ਗਈ ਆ ਇਹਦੀ ਕੋਕ ਕੀਤੀ ਜਾਊਗੀ ਤੇ ਇਹਦੇ ਵਿਰੁੱਧ ਜ਼ਰੂਰ ਕਾਰਵਾਈ ਕੀਤੀ ਜਾਊਗੀ ਨਹੀਂ ਤੇ ਮੈਂ ਤੁਹਾਨੂੰ ਆਪਣੇ ਵੱਲੋਂ ਅੱਜ ਇਹ ਕਹਿ ਦਿੰਨੀ ਆ ਕਿ ਮੈਂ ਆਪਣੇ ਹਰ ਐਮ.ਐਲ.ਏ ਸਾਹਿਬਾਨ ਨੂੰ ਇਹ ਭੇਜੂੰਗੀ ਮੈਂ ਭਗਵੰਤ ਮਾਨ ਜੀ ਨੂੰ ਭੇਜੂੰਗੀ ਮੈਂ ਸੀਨੀਅਰ ਲੀਡਰਸ਼ਿਪ ਸ਼੍ਰੀ ਕੇਜਰੀਵਾਲ ਜੀ ਮਨੀਸ਼ ਸਸੋਦੀਆ ਜੀ ਅਮਨ ਅਰੋੜਾ ਜੀ ਪਰਸਨਲੀ ਮੈਂ ਉਹਨਾਂ ਦੇ ਧਿਆਨ ਚ इजीली ਆਉਂਗੀ ਤੇ ਜਿਹੜਾ ਵੀ ਬੰਦਾ ਇਹਨੂੰ ਪ੍ਰਮੋਟ ਕਰਦਾ ਹੋਊਗਾ ਉਹਦੇ ਖਿਲਾਫ ਐਕਸ਼ਨ ਜ਼ਰੂਰ ਹੋਊਗਾ ਕਿਉਂਕਿ ਉਹ ਸਾਰੇ ਹੀ ਅਸੀਂ ਸਾਰੇ ਹੀ ਇਹ ਨਸ਼ੇ ਤੋਂ ਔਰ ਇਹ ਸਾਰੀਆਂ ਜੜੀਆਂ ਮੰਨਮਰਜ਼ੀਆਂ ਚੱਲ ਰੀਆਂ ਲੋਕਾਂ ਦੀ ਉਹ ਤੋਂ ਸਾਰੇ ਹੀ ਪਰੇਸ਼ਾਨ ਆ ਅਸੀਂ ਸ਼ਹਿਰ ਲਈ ਆਮ ਬਦਲਿਆ ਦੀ ਸਰਕਾਰ ਆ ਉਹਨਾਂ ਲਈ ਕੰਮ ਕਰਨ ਆਏ ਆ ਇਹ ਇਸ ਤਰ੍ਹਾਂ ਦੀ ਧੱਕੇਸ਼ਾਈ ਨਹੀਂ ਹੋਊਗੀ ਜੀ ਮੈਂ ਜਿਹੜਾ ਕੋਈ ਅਫਸਰ ਬਚਰਲ ਹੈ ਉਹਦੇ ਵੀ ਕਾਰਵਾਈ ਕੀਤੀ ਬਿਲਕੁਲ ਬਿਲਕੁਲ ਮੈਂ ਤੁਹਾਨੂੰ ਕਹਾਂ ਮੈਂ ਬਾਈ ਨੇਮ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਇੱਕ ਕੰਪਲੇਂਟ ਲਿਖ ਕੇ ਭੇਜੂੰਗੀ ਔਰ ਫਿਰ ਜੋ ਵੀ ਐਕਸ਼ਨ ਹੋਊਗਾ ਮੀਡੀਆ ਨੂੰ ਪਤਾ ਔਰ ਉਹਦੇ ਤੇ ਕਾਰਵਾਈ ਜ਼ਰੂਰ ਹੋਏਗੀ ਜੀ